ਪ੍ਰੇਮ ਸਿੰਘ Chandumajra ਅਤੇ Bibi Jagir Kaur, ਜਿਵੇਂ ਉਹ ਸਰੇਆਮ ਹੀ ਕੋਰਾ ਝੂਠ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ, ਛੇਵੇਂ ਪਾਤਸ਼ਾਹ ਦੇ ਸਾਹਮਣੇ ਖੜ ਕੇ, ਸੰਗਤ ਦੇ ਸਾਹਮਣੇ ਖੜ ਕੇ ਬੋਲਿਆ ਏ।
ਜੀ।
ਪ੍ਰੋਪਰ ਇੱਕ ਵੀਡੀਓ ਅਸੀਂ ਜਾਰੀ ਕੀਤੀ ਆ ਹੁਣ, ਜਿਹਦੇ 'ਚ ਉਹ ਪੂਰਾ ਰਾਮ ਰਹੀਮ ਜੀ ਕਹਿ ਕੇ ਸੰਬੋਧਨ ਕਰ ਰਿਹਾ।
ਇਹ ਕੌਣ ਸੰਬੋਧਨ ਕਰ ਰਿਹਾ?
ਪ੍ਰੋਫੈਸਰ ਪ੍ਰੇਮ ਸਿੰਘ Chandumajra. ਅਸੀਂ ਤਾਂ ਜੀ ਹੱਕ 'ਚ ਹੀ ਨਹੀਂ ਬੋਲੇ, ਅਸੀਂ ਤਾਂ ਜੀ ਕੋਈ ਬਿਆਨ ਹੀ ਨਹੀਂ ਦਿੱਤਾ, ਪਾਰਟੀ ਨੇ ਆਪ ਹੀ ਬਿਆਨ ਲਾਤਿਆ, ਕੋਰਾ ਝੂਠ ਬੋਲ ਕੇ ਆਉਣਾ। ਹਾਲਾਂਕਿ ਉੱਥੋਂ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਜੀ ਬਾਰ-ਬਾਰ ਕਹਿ ਰਹੇ ਸੀ ਕਿ ਤੇਰਾ ਅਖਬਾਰ 'ਚ ਬਿਆਨ ਹੈ। ਪੂਰੀ ਦੁਨੀਆ 'ਚ ਥੂ ਥੂ ਹੋ ਰਹੀ ਹੈ ਇਹਨਾਂ ਦੀ, ਮਤਲਬ ਲਾਹਣਤਾਂ ਮੈਂ ਤਾਂ ਕਹਾਂਗਾ ਕਿ ਕੱਲਾ ਕੱਲਾ ਨੌਜਵਾਨ ਲਾਹਣਤਾਂ ਪਾਓ, ਇਹਨਾਂ ਲੋਕਾਂ ਨੇ ਹੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਇਆ। ਇਹੋ ਸਟੈਂਡ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿ ਸੀਟਾਂ ਘੱਟ ਆਉਣ, ਵੱਧ ਆਉਣ, ਵੋਟਾਂ ਘੱਟ ਪੈਣ, ਵੱਧ ਪੈਣ, ਪਰ ਐਦਾਂ ਬਿਨਾਂ ਗੱਲਾਂ ਬਾਤਾਂ ਤੋਂ, ਬਿਨਾਂ ਮੁੱਦਿਆਂ ਤੋਂ, ਬਿਨਾਂ ਮਸਲਿਆਂ ਤੋਂ ਬੀਜੇਪੀ ਨਾਲ ਕੋਈ ਸਮਝੌਤਾ ਨਹੀਂ ਅਸੀਂ ਕਰਨਾ ਹੈਗਾ। ਰੌਲਾ ਇਸੋ ਗੱਲ ਦਾ ਸੀ।
Unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਾਡੇ ਨਾਲ ਜੁੜੇ ਹੋਏ ਨੇ ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ Sarabjeet Singh Jhinjer, ਜੋ ਕਿ ਜਲਦ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਣਗੇ। ਸਤਿ ਸ਼੍ਰੀ ਅਕਾਲ ਸਰ।
ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਕੀ ਕਾਰਨ ਹੈ ਜਿਹੜਾ ਅਕਾਲ ਤਖਤ ਸਾਹਿਬ ਨੂੰ ਜਲਦੀ ਮਿਲਣ ਜਾ ਰਹੇ ਹੋ ਤੁਸੀਂ?
ਦੇਖੋ, ਅਸੀਂ ਮਾਘੀ ਤੋਂ ਬਾਅਦ ਮਤਲਬ ਦੇਖਦੇ ਹਾਂ ਸਮਾਂ ਲੈ ਕੇ, ਜਦੋਂ ਵੀ ਸਮਾਂ ਸਿੰਘ ਸਾਹਿਬਾਨ ਦੇਣਗੇ, ਸ਼੍ਰੀ ਅਕਾਲ ਤਖਤ ਸਾਹਿਬ ਵਫਦ ਯੂਥ ਅਕਾਲੀ ਦਲ ਦਾ ਭੇਜਾਂਗੇ ਜਾਂ ਅਸੀਂ ਆਪ ਖੁਦ ਜਾਊਂਗਾ। ਇੱਕ ਵੀਡੀਓ ਆ ਜਿਹੜੀ ਕੁਝ ਆਗੂਆਂ ਦੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਦੇਖ ਆਵਾਂਗੇ, ਕਿਉਂਕਿ ਦੋ ਦਸੰਬਰ ਨੂੰ ਜੋ ਪੂਰੀ ਦੁਨੀਆ ਨੇ ਦੇਖਿਆ ਸੀ, ਕੌਮ ਨੇ ਦੇਖਿਆ ਕਿ ਕਿਵੇਂ ਕੁਝ ਆਗੂਆਂ ਨੇ ਉੱਥੇ ਤਕਰੀਰ ਕੀਤੀ। ਜੇ ਮੈਂ ਨਾਮ ਲਵਾਂ ਖਾਸ ਤੌਰ ਤੇ ਪ੍ਰੋਫੈਸਰ ਪ੍ਰੇਮ ਸਿੰਘ Chandumajra ਅਤੇ Bibi Jagir Kaur, ਜਿਵੇਂ ਉਹ ਸਰੇਆਮ ਹੀ ਕੋਰਾ ਝੂਠ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ, ਛੇਵੇਂ ਪਾਤਸ਼ਾਹ ਦੇ ਸਾਹਮਣੇ ਖੜ ਕੇ, ਸੰਗਤ ਦੇ ਸਾਹਮਣੇ ਖੜ ਕੇ ਬੋਲਿਆ ਏ ਕਿ ਅਸੀਂ ਤਾਂ ਜੀ ਕੀਤਾ ਹੀ ਕੁਝ ਨਹੀਂ, ਅਸੀਂ ਤਾਂ ਜੀ ਕਦੇ ਬਿਆਨ ਹੀ ਨਹੀਂ ਹੱਕ 'ਚ ਦਿੱਤਾ, ਸਾਡਾ ਤਾਂ ਬਿਆਨ ਪਾਰਟੀ ਨੇ ਆਪ ਹੀ ਛਾਪ ਦਿੱਤਾ।
ਜੀ
ਇੱਕ ਵੀਡੀਓ ਪ੍ਰੋਪਰ ਮੈਂ ਅੱਜ ਪ੍ਰੈਸ ਕਾਨਫਰੰਸ ਕਰਕੇ ਹਟਿਆ, ਪ੍ਰੋਪਰ ਇੱਕ ਵੀਡੀਓ ਅਸੀਂ ਜਾਰੀ ਕੀਤੀ ਆ ਹੁਣ, ਜਿਹਦੇ 'ਚ ਉਹ ਪੂਰਾ ਰਾਮ ਰਹੀਮ ਜੀ ਕਹਿ ਕੇ ਸੰਬੋਧਨ ਕਰ ਰਿਹਾ।
ਇਹ ਕੌਣ ਸੰਬੋਧਨ ਕਰ ਰਿਹਾ?
ਪ੍ਰੋਫੈਸਰ ਪ੍ਰੇਮ ਸਿੰਘ Chandumajra.
ਜੀ।
ਕਹਿੰਦਾ ਰਾਮ ਰਹੀਮ ਜੀ ਨੂੰ ਜੇ ਇੱਥੋਂ ਅਕਾਲ ਤਖਤ ਸਾਹਿਬ ਤੋਂ ਦੋਸ਼ੀ ਕਰਾਰ ਦਿੱਤਾ ਹੋਇਆ ਸੀ, ਜੇ ਮਾਫੀ ਦੇਤੀ ਰਾਮ ਰਹੀਮ ਜੀ ਨੂੰ ਤਾਂ ਇਹ ਦੂਰ ਅੰਦੇਸ਼ੀ ਵਾਲਾ ਫੈਸਲਾ ਹੈ, ਇਹ ਹੈ ਜੀ, ਉਹ ਹੈ ਜੀ, ਪੂਰੀ ਮਤਲਬ ਉਹ ਜੇ ਉਹ ਅੱਗੇ ਪੱਤਰਕਾਰ ਸਵਾਲ ਪੁੱਛਦਾ ਕਿ ਕੀ ਉੱਥੇ ਉਹ ਪੇਸ਼ ਹੋ ਕੇ ਆਏ ਨੇ, ਕਹਿੰਦਾ ਉਹ ਤਾਂ ਲੋੜ ਹੀ ਨਹੀਂ ਹੁੰਦੀ ਹੁਣ ਪੇਸ਼ ਹੋਣ ਦੀ, ਤਾਂ ਹੁਣ ਤਾਂ ਵੀਡੀਓਗ੍ਰਾਫੀ ਵੀ ਆ ਗਈ, ਹੁਣ ਤਾਂ ਕੋਰਟਾਂ ਦੇ ਵਿੱਚ ਵੀ ਵੀਡੀਓਗ੍ਰਾਫੀ ਨਾਲ ਸਾਰਾ ਕੁਝ ਹੋ ਜਾਂਦਾ। ਇੱਥੋਂ ਤੱਕ ਉਹ ਮਤਲਬ ਉਸ ਚੀਜ਼ ਨੂੰ ਕਾਊਂਟਰ ਕਰ ਰਹੇ ਨੇ, ਇੱਥੋਂ ਤੱਕ ਉਹ ਚੀਜ਼ ਨੂੰ ਮਤਲਬ ਕਹਿ ਰਹੇ ਨੇ ਕਿ ਇਹ ਜੋ ਹੋਇਆ ਸਹੀ ਹੋਇਆ। ਰੌਲਾ ਇਹ ਹੈ ਕਿ ਸਹੀ ਹੋਇਆ ਗਲਤ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਇਹ ਕਹਿਣਾ ਕਿ ਉਹ ਮਸਲੇ ਦੇ ਵਿੱਚ ਅਸੀਂ ਤਾਂ ਜੀ ਖਿਲਾਫ ਸੀ, ਅਸੀਂ ਤਾਂ ਜੀ ਹੱਕ 'ਚ ਹੀ ਨਹੀਂ ਬੋਲੇ, ਅਸੀਂ ਤਾਂ ਜੀ ਕੋਈ ਬਿਆਨ ਹੀ ਨਹੀਂ ਦਿੱਤਾ, ਪਾਰਟੀ ਨੇ ਆਪ ਹੀ ਬਿਆਨ ਲਾਤਿਆ, ਕੋਰਾ ਝੂਠ ਬੋਲ ਕੇ ਆਉਣਾ। ਹਾਲਾਂਕਿ ਉੱਥੋਂ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਜੀ ਬਾਰ-ਬਾਰ ਕਹਿ ਰਹੇ ਸੀ ਕਿ ਤੇਰਾ ਅਖਬਾਰ 'ਚ ਬਿਆਨ ਹੈ, ਕਿ ਤੇਰੇ ਤਾਂ ਬਿਆਨ ਛਪੇ ਹੋਏ ਨੇ ਅਖਬਾਰਾਂ ਦੇ ਵਿੱਚ ਕਿ ਰਾਮ ਰਹੀਮ ਨੂੰ ਮਾਫ ਕਰਨ ਵਾਲਾ ਦੂਰਅੰਦੇਸ਼ੀ ਵਾਲਾ ਫੈਸਲਾ, ਵੀ ਤੂੰ ਕਹਿੰਦਾ ਮੇਰਾ ਬਿਆਨ ਹੀ ਨਹੀਂ ਹੈਗਾ, ਫਿਰ ਆਹ ਵੀਡੀਓ ਕਿੱਥੋਂ ਆ ਗਈ ਬਈ?
ਜੀ। ਇਹ ਤਾਂ ਜਗੀਰ ਕੌਰ ਵੀ ਉਦੋਂ ਉਸ ਸਮੇਂ ਕਹਿੰਦੀ ਸੀ ਕਿ ਮੈਂ ਵੀ ਕੋਈ ਸਟੇਟਮੈਂਟ ਨਹੀਂ ਦਿੱਤੀ ਇਸ ਤਰ੍ਹਾਂ ਦੀ।
ਮੈਂ ਯਾਰ ਅੱਜ ਜਗੀਰ ਕੌਰ ਦੀ ਵੀਡੀਓ ਵੀ ਤੁਹਾਨੂੰ ਦਿਖਾਈ ਆ, ਜਿਹੜੀ ਕਹਿੰਦੀ ਹੈ ਕਿ ਸਾਡਾ ਫਰਜ਼ ਬਣਦਾ ਹੁਕਮ ਮੰਨਣਾ, ਆ ਜੀ ਉਹ ਜੀ ਸਾਰਾ ਕੁਝ, ਦੋਵਾਂ ਦੀ ਵੀਡੀਓ ਮੈਂ ਤਾਂ ਦਿੱਤੀ ਅੱਜ। ਵੀਡੀਓ ਤੁਹਾਨੂੰ ਚਾਹੀਦੀ ਹੈ, ਤੁਹਾਨੂੰ ਮੈਂ ਪਰਸਨਲੀ ਵੀ ਭੇਜ ਦੂੰਗਾ, ਮੀਡੀਆ ਰਾਹੀਂ ਵੀ ਹੁਣ ਜਾਰੀ ਕਰ ਦਿੱਤੀ ਆ, ਅਸੀਂ ਅੱਗੇ ਵੀ ਸਾਰਿਆਂ ਨੂੰ ਭੇਜਾਂਗੇ ਜਾਰੀ, ਜਦੋਂ ਫੇਸਬੁੱਕ ਤੇ ਪਾਤੀ ਦਿਖਾ ਸੁਣਾਤੀ, ਅੱਗੇ ਅੱਗੇ ਵੀਡੀਓ ਸਾਰੀ ਜੇ ਤੋਂ ਜਿਹੜੇ ਸਾਤੋਂ ਮੀਡੀਆ ਮੰਗ ਰਿਹਾ ਸੀ ਵੀਡੀਓ ਭੇਜ ਰਹੇ ਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਲੋਕ ਕੀ ਸਮਾਰਨਗੇ ਜਿਹੜੇ ਗੁਰੂ ਦੇ ਨਹੀਂ ਹੋਏ, ਜਿਹੜੇ ਗੁਰੂ ਦੇ ਗੁਰੂ ਦੇ ਅੱਗੇ ਖੜ ਕੇ ਝੂਠ ਬੋਲ ਗਏ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ, ਸੰਗਤ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ, ਪੂਰੀ ਦੁਨੀਆ 'ਚ ਥੂ ਥੂ ਹੋ ਰਹੀ ਹੈ ਇਹਨਾਂ ਦੀ। ਮਤਲਬ ਲਾਹਣਤਾਂ ਮੈਂ ਤਾਂ ਕਹਾਂਗਾ ਕਿ ਕੱਲਾ ਕੱਲਾ ਨੌਜਵਾਨ ਲਾਹਣਤਾਂ ਪਾਓ, ਇਹਨਾਂ ਲੋਕਾਂ ਨੇ ਹੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਇਆ। ਦੀਪਕ ਜੀ, ਇਹ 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 ਲੋਕਾਂ ਦਾ ਦੀਆਂ ਕਰੀਆਂ ਹੋਈਆਂ ਮਤਲਬ ਅੱਜ ਪਾਰਟੀ ਭੋਗ ਰਹੀ ਹੈ, ਕਿਉਂਕਿ ਇਹ ਬਦਨਾਮ ਲੀਡਰਾਂ ਨੂੰ ਕਰਦੇ ਸੀ, ਕਰਦੇ ਆਪ ਸਾਰਾ ਕੁਝ ਸੀ। ਜਦੋਂ ਚੇਅਰਮੈਨੀਆਂ ਚਾਹੀਦੀਆਂ, ਟਿਕਟਾਂ ਚਾਹੀਦੀਆਂ ਤਾਂ ਸਾਰਾ ਕੁਝ ਚਾਹੀਦਾ। ਜਦੋਂ ਕੋਈ ਫੈਸਲੇ ਹੁੰਦੇ ਨੇ ਉਹਦੇ ਉਹਦੇ ਹੱਕ 'ਚ ਬੋਲਦੇ ਵੀ ਨੇ, ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਮਣੇ ਜਾਣਾ ਹੋਇਆ, ਜਦੋਂ ਲੱਗਾ ਵੀ ਕਟਹਿਰੇ 'ਚ ਖੜਾ ਅਕਾਲੀ ਦਲ, ਉਦੋਂ ਸਾਰਾ ਕੁਝ ਹੀ ਮੁੱਕਰ ਗਿਆ, ਕਹਿੰਦੇ ਨਾ ਨਾ ਸਾਡਾ ਤਾਂ ਕੋਈ ਹੱਥ ਹੀ ਨਹੀਂ ਹੈਗਾ।
ਇਹ ਇੰਨੇ ਸਮੇਂ ਬਾਅਦ ਵੀਡੀਓ ਕਿਉਂ ਜਾਰੀ ਕੀਤੀ ਹੈ? ਉਸ ਦਿਨ ਕਿਉਂ ਨਹੀਂ ਕੀਤੀ ਗਈ ਤੁਹਾਡੇ ਕੋਲ?
ਵੀ ਯਾਰ ਪਰ ਕੋਈ ਸਮਾਂ ਵੀ ਹੁੰਦਾ, ਚਲੋ ਕੋਈ ਸਮਾਂ ਹੁੰਦਾ, ਹਰੇਕ ਚੀਜ਼ ਹਲੇ ਹਲੇ ਵੀ ਹੋਰ ਵੀ ਸਮਾਨ ਹੈਗਾ, ਹਲੇ ਹਲੇ ਮੁੱਕਿਆ ਥੋੜਾ, ਹਲੇ
ਜੀ, ਕਈ ਹੋਰ ਅਕਾਲੀ ਦਲ ਆਗੂਆਂ ਦੀ ਵੀ ਹੈਗੀ,
ਸਾਰਾ ਕੁਝ ਆ। ਮੈਂ ਕਿਹਾ ਮੈਂ ਇਹ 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 ਤੁਸੀਂ ਮੈਨੂੰ ਪਿਛਲੀ ਉਹਦੇ 'ਚ ਪੁੱਛਿਆ ਸੀ ਵਨ ਟੂ ਵਨ 'ਚ ਕਿ ਕਦੋਂ ਰਿਲੀਜ਼ ਕਰੋਗੇ, ਕਦੋਂ ਤੁਸੀਂ ਕਹਿ ਦਿੰਦੇ ਹੋ, ਕਰਦੇ ਹੈ ਨਹੀਂ, ਅੱਜ ਫਿਰ ਕਰਤੇ ਸ਼ੁਰੂ ਕੰਮ,
ਉਹ ਫਿਰ ਕਦੋਂ ਜਨਤਕ ਕਰੋਗੇ ਹੁਣ ਕਦੋਂ ਅਗਲੀ ਵੀਡੀਓ ਜਾਰੀ ਹੋਏਗੀ?
ਜਲਦੀ ਕਰਾਂਗੇ। ਮੈਂ ਮੈਂ ਕਿਹਾ ਕੱਲੇ ਕੱਲੇ ਨੂੰ ਉਧੇੜ ਕੇ ਰੱਖ ਦਿਆਂਗੇ, ਮਤਲਬ ਹੁਣ ਪਰਵਾਹ ਨਹੀਂ ਕੋਈ ਹੈਗੀ ਯਾਰ, ਸਾਨੂੰ ਕਿਸ ਚੀਜ਼ ਦਾ ਡਰ ਹੈ ਯਾਰ।
ਕਿੰਨੇ ਕੁ ਅਕਾਲੀ ਦਲ ਦੇ ਹੋਰ ਲੀਡਰ ਨੇ ਇਹਦੇ ਵਿੱਚ?
ਅਸੀਂ ਆਮ ਘਰਾਂ ਦੇ ਖੇਤੀਬਾੜੀ ਕਰਨ ਵਾਲੇ ਨੌ ਘਰਾਂ ਦੇ ਨੌਜਵਾਨ ਆ, ਇਹ ਇਹ ਲੀਡਰਾਂ ਨੂੰ ਦੇਖ ਕੇ ਅਸੀਂ ਵੱਡੇ ਹੋਏ ਆ ਕਿ ਇਹ ਸਾਡੇ ਲੀਡਰ ਨੇ ਜੀ, ਇਹ ਸਾਡੇ ਇਹ ਬਿਆਨ ਦਿੰਦੇ ਨੇ ਜੀ, ਇਹ ਲੜਦੇ ਨੇ ਜੀ। ਜਦੋਂ ਸਾਨੂੰ ਹੁਣ ਇਹ ਮਹਿਸੂਸ ਹੁੰਦਾ ਕਿ ਇਹ ਬੰਦੇ ਤਾਂ ਝੂਠੇ ਨੇ ਸਿਰੇ ਦੇ, ਇਹਨਾਂ ਦੇ ਮਤਲਬ ਇਹਨਾਂ ਨੂੰ ਦੇਖ ਕੇ ਅਸੀਂ ਪੋਲਿਟਿਕਸ ਕਰ ਰਹੇ ਹਾਂ, ਮਤਲਬ ਉਹ ਦਰਦ ਦੁੱਖ ਆਉਂਦਾ। ਸੋ ਇਸ ਕਰਕੇ ਇਹਨਾਂ ਇਹ ਜਿਹੜੇ ਲੋਕ ਗੁਰੂ ਦੇ ਨਹੀਂ ਹੋਏ ਯਾਰ, ਸਾਡੇ ਕੀ ਹੋਣਗੇ ਯਾਰ? ਉਹ ਲੋਕ ਪਾਰਟੀ ਦੇ ਕੀ ਹੋਣਗੇ, ਕੌਮ ਦੇ ਕੀ ਹੋਣਗੇ, ਪੰਜਾਬ ਦੇ ਕੀ ਹੋਣਗੇ? ਉਹ ਲੋਕ ਕਿਸੇ ਦੇ ਨਹੀਂ, ਨਾ ਉਹ ਪਰਿਵਾਰ ਦੇ ਨੇ, ਨਾ ਰਿਸ਼ਤੇਦਾਰਾਂ ਦੇ ਨੇ, ਨਾ ਕਿਸੇ ਦੋਸਤ ਮਿੱਤਰ ਦੇ, ਕਿਸੇ ਦੇ ਨਹੀਂ ਹੋ ਸਕਦੇ। ਜਿਹੜਾ ਗੁਰੂ ਦੇ ਅੱਗੇ ਝੂਠ ਬੋਲ ਜੋ ਕਿਸੇ ਦਾ ਹੋ ਸਕਦਾ, ਹੋ ਨਹੀਂ ਸਕਦਾ। ਇਸ ਲਈ ਇਹਨਾਂ ਦਾ ਚਿਹਰਾ ਲੋਕਾਂ ਸਾਹਮਣੇ ਲਿਆਉਣਾ ਜ਼ਰੂਰੀ ਸੀ, ਉਹੀ ਲਿਆਉਣ ਦੀ ਅਸੀਂ ਜਿਹੜੀ ਆ ਅੱਜ ਇਹ ਕੋਸ਼ਿਸ਼ ਕੀਤੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪ੍ਰੈਸ ਕਾਨਫਰੰਸ ਰੱਖਾਂਗੇ ਤੇ ਸਾਰਾ ਕੁਝ ਸਾਹਮਣੇ ਲਿਆਵਾਂਗੇ।
ਅਕਾਲੀ ਦਲ ਦੇ ਜਿਹੜੇ ਪ੍ਰੋਫੈਸਰ ਪ੍ਰੇਮ ਸਿੰਘ Chandumajra, ਉਹ ਤਾਂ ਬੀਜੇਪੀ ਦੇ ਖਿਲਾਫ ਜੰਮੂ ਚੋਣ ਪ੍ਰਚਾਰ ਕਰ ਰਹੇ ਸੀ।
ਯਾਰ ਮੈਂ ਤਾਂ ਮੈਂ ਉਹੀ ਤੁਰ ਕੀ ਕਹਿੰਦਾ, ਮੈਂ ਕੋਰ ਕਮੇਟੀ ਦਾ ਮੈਂਬਰ ਸੀ, ਇਹ ਵੀ ਕੋਰ ਕਮੇਟੀ ਦੇ ਮੈਂਬਰ ਸੀ।
ਤੁਹਾਨੂੰ ਜੀ
ਅੰਦਰ ਤਾਂ ਇਹ ਕਹਿੰਦੇ ਸੀ ਪਾਰਟੀ ਨੂੰ ਥੱਲੇ ਲਾ ਦਿਓ, ਜਿਵੇਂ ਮਰਜ਼ੀ ਕਰਕੇ ਬੀਜੇਪੀ ਨਾਲ ਸਮਝੌਤਾ ਕਰ ਦਿਓ, ਜਿਵੇਂ ਚਾਬੀ ਭਰ ਕੇ ਭੱਜੀ ਹੁੰਦੀ ਛੱਡਿਆ ਹੁੰਦਾ ਬੰਦਾ। ਦੇਖੋ ਬੀਜੇਪੀ ਨਾਲ ਸਮਝੌਤਾ ਰਿਹਾ, ਪਰ ਪਾਰਟੀ ਲੰਬੀ ਨਹੀਂ ਪਈ ਸੀ ਅੱਗੇ।
ਸਾਂਝਾਂ ਸਮਝੌਤੇ ਮੁੱਦਿਆਂ ਤੇ, ਸ਼ਰਤਾਂ ਤੇ, ਪੰਜਾਬ ਦੇ ਮੁੱਦਿਆਂ ਤੇ, ਕੌਮ ਦੇ ਮੁੱਦਿਆਂ ਤੇ ਹੁੰਦੇ ਨੇ, ਪਹਿਲਾਂ ਵੀ ਚੱਲੇ ਨੇ, ਅੱਗੇ ਨੂੰ ਵੀ ਵੱਖ-ਵੱਖ ਪਾਰਟੀਆਂ ਸਮਝੌਤੇ ਕਰਦੀਆਂ ਰਹਿਣੀਆਂ ਨੇ, ਪਰ ਸਰੈਂਡਰ ਨਹੀਂ ਕੋਈ ਪਾਰਟੀ ਕਰਦੀ ਹੁੰਦੀ ਕਿ ਥੱਲੇ ਲੱਗ ਜਾਵੇ। ਇਹੋ ਸਟੈਂਡ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿ ਸੀਟਾਂ ਘੱਟ ਆਉਣ, ਵੱਧ ਆਉਣ, ਵੋਟਾਂ ਘੱਟ ਪੈਣ, ਵੱਧ ਪੈਣ, ਪਰ ਐਦਾਂ ਬਿਨਾਂ ਗੱਲਾਂ ਬਾਤਾਂ ਤੋਂ, ਬਿਨਾਂ ਮੁੱਦਿਆਂ ਤੋਂ, ਬਿਨਾਂ ਮਸਲਿਆਂ ਤੋਂ ਬੀਜੇਪੀ ਨਾਲ ਕੋਈ ਸਮਝੌਤਾ ਨਹੀਂ ਅਸੀਂ ਕਰਨਾ ਹੈਗਾ। ਰੌਲਾ ਇਸੋ ਗੱਲ ਦਾ ਸੀ।
ਕੀ ਲੱਗਦਾ ਅਕਾਲੀ ਦਲ ਹੁਣ ਦੁਬਾਰਾ ਇਕਜੁੱਟ ਹੋ ਜਾਊਗਾ?
ਇੱਕ ਅਕਾਲੀ ਦਲ ਦਾ ਇਕਜੁੱਟ ਹੀ ਆ।
ਨਹੀਂ ਜੀ, ਬਾਗੀ ਨੇ, Chandumajra ਹੋ ਗਿਆ, ਜਗੀ ਜਗੀਰ ਕੌਰ ਹੋ ਗਈ
ਹੁਣ ਪੰਜ ਛੇ ਇਹਨਾਂ ਤੋਂ ਕਰਾਉਣਾ ਕੀ ਇਕਜੁੱਟ ਕਰਕੇ ਕਰਾਉਣਾ ਕੀ ਹੈ? ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ, ਉਹਨਾਂ ਦਾ ਹੁਣ ਕੀ ਕਰਾਂ?
ਜੀ।
ਚਾਰ ਪਾਉਣਾ ਉਹਨਾਂ ਦਾ ਪਾਰਟੀ 'ਚ ਲਿਆ ਕੇ ਉਹਨਾਂ ਦਾ ਹੱਥ ਬੰਨੋ ਕਿ ਜਿਹੜੇ ਭਾਈ ਗੁਰੂ ਦੇ ਨਹੀਂ ਹੋਏ ਸਾਡੇ ਕੀ ਹੋਣਗੇ? ਅਸੀਂ ਤਾਂ ਪਾਰਟੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਦੇਖਿਓ ਕਿਤੇ ਇਹ ਜਿਹੇ ਝੂਠੇ ਲੋਕਾਂ ਨੂੰ ਪਾਰਟੀ 'ਚ ਨਾ ਵੜ ਲਿਓ ਦੁਬਾਰਾ।
ਕੀ ਤੁਹਾਨੂੰ ਲੱਗਦਾ ਨਹੀਂ ਕਿ Chandumajra ਕਿਤੇ ਨਾ ਕਿਤੇ ਬੀਜੇਪੀ ਦੇ ਸੰਪਰਕ ਦੇ ਵਿੱਚ?
ਇਹ ਯਾਰ ਉਹ ਪਤਾ ਨਹੀਂ ਕਿਹਦੇ ਕਿਹਦੇ ਸੰਪਰਕ 'ਚ ਨੇ, ਉਹਨਾਂ ਦਾ ਸਾਰਾ ਜੀਵਨ ਹੀ ਹੁਣ ਲਿਆ ਦਾਂਗੇ ਸਾਰਾ ਕੁਝ ਸਾਹਮਣੇ। ਹੁਣ ਬਸ ਹੁਣ ਕਸਰ ਨਹੀਂ ਛੱਡਦੇ। ਹੁਣ ਜਦੋਂ ਕੋਈ ਲੜਾਈ, ਜਦੋਂ ਕੋਈ ਸੱਚਾਈ ਸਾਹਮਣੇ ਲਿਆਉਣ ਲਈ ਹੁਣ ਸ਼ੁਰੂ ਕਰ ਹੀ ਲਿਆ ਕੰਮ, ਫਿਰ ਹੁਣ ਡਰ ਭੈ ਕਿਸ ਗੱਲ ਦਾ, ਸਾਰਾ ਕੁਝ ਹੀ ਲਿਆਵਾਂਗੇ ਸਾਹਮਣੇ, ਕਸਰ ਨਹੀਂ ਰੱਖਾਂਗੇ ਹੁਣ।
ਜਗੀਰ ਕੌਰ ਤਾਂ ਐਸਜੀਪੀਸੀ ਦੀ ਪ੍ਰਧਾਨ ਰਹੀ ਹੈ, ਉਹ ਇਸ ਤਰ੍ਹਾਂ ਦੀ ਗੱਲ ਕਰ ਰਹੀ ਹੈ ਜਿਸ ਤਰ੍ਹਾਂ ਦੀ ਸੁਖਬੀਰ,
ਜਗੀਰ ਕੌਰ ਬਥੇਰਾ ਕੋਈ ਝੂਠ ਬੋਲਦੀ ਹੈ। ਜਗੀਰ ਕੌਰ ਉੱਥੇ ਖੜ ਕੇ ਫਸੀਲ ਤੇ ਝੂਠ ਬੋਲੀ ਜਾਂਦੀ ਹੈ ਬੀਬੀ ਕੀ ਮੈਂ ਤਾਂ ਜੀ ਫੇਸ਼ੀਅਲ ਨਹੀਂ ਕਰਾਇਆ, ਉਹਨਾਂ ਦਾ ਮੁੱਛਾਂ ਵਾਲਾ ਰੌਲਾ ਬੜਾ ਮਸ਼ਹੂਰ ਆ। ਇਹ ਇਹ ਵੀ ਬੜਾ ਮਤਲਬ ਬੜਾ ਤਕੜਾ ਮੁੱਦਾ ਕਿ ਮੁੱਛਾਂ ਗਾਇਬ ਕਿੱਥੇ ਹੋ ਗਈਆਂ, ਕਿ ਪਹਿਲੀਆਂ ਫੋਟੋ 'ਚ ਹੈਗੀਆਂ ਜੇ ਦੁਬਾਰਾ ਹੈ ਨਹੀਂ। ਹੁਣ ਉਹ ਲੇਜ਼ਰ ਫਿਰਿਆ, ਕੀ ਹੋਇਆ, ਕਿਹੜਾ ਕੈਮੀਕਲ ਲੱਗਿਆ, ਕੀ ਹੋਇਆ, ਇਹ ਤਾਂ ਬੀਬੀ ਦੱਸ ਸਕਦੀ ਆ।
ਉਹਦੀ ਵੀਡੀਓ ਤਾਂ ਨਹੀਂ ਹੈਗੀ?
ਮੈਂ ਕਿਹਾ ਕੀ ਪਤਾ ਵੀਡੀਓ ਉਹਦੀ ਵੀ ਆ ਜੇ ਕੋਈ, ਇੱਥੇ ਪਤਾ ਥੋੜਾ ਹੁਣ ਕੀ ਕੀ ਆਉਣਾ, ਸਾਰਾ ਕੁਝ ਆਉਣਾ।
ਜੀ ਜੀ। ਸੋ ਇਹ ਸਨ Sarabjeet Singh Jhinjer, ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।